ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ ਜੀ, ਪਜਾਮੇ ਦੇ ਉੱਪਰ ਆਪਾਂ ਨੇ ਪਾਕਟ ਕਿਵੇਂ ਲਗਾਉਣੀ ਆ, ਚਾਹੇ ਜੈਂਟਸ ਪਜਾਮਾ, ਚਾਹੇ ਆਪਾਂ ਪਲਾਜ਼ੋ ਦੇ ਉੱਪਰ ਲਗਾਉਣੀ ਆ, ਹਨਾ, ਤੇ ਆਪਾਂ ਕਿਵੇਂ ਲਗਾ ਸਕਦੇ ਆ। ਜਿਹੜੀ ਸਾਈਡ ਸਿਲਾਈ ਹੁੰਦੀ ਆ, ਉਧਰਲੀ ਸਾਈਡ ਤੋਂ ਆਪਾਂ ਨੇ 4.5 ਇੰਚ ਦੇ ਉੱਪਰੋਂ ਮਾਰਕ ਕਰਕੇ ਛੱਡ ਦੇਣਾ ਕੱਪੜਾ ਆ ਆਪਾਂ ਨੇ, ਕਿਉਂਕਿ ਆਪਾਂ ਨੇ ਇਲਾਸਟਿਕ ਪਾਉਣਾ, ਇਹਨੇ ਫੋਲਡ ਵੀ ਹੋਣਾ ਇਸ ਤਰ੍ਹਾਂ, ਠੀਕ ਹੈ ਜੀ, ਇਸ ਤਰ੍ਹਾਂ। ਤੇ ਜਿਹੜੀ ਆਪਾਂ ਜੇਬ ਇੱਥੇ ਲਗਾਵਾਂਗੇ ਤਾਂ ਉਹ ਥੋੜੀ ਜਿਹੀ ਵਧਾ ਕੇ ਉੱਪਰ ਲਗਾਵਾਂਗੇ, ਕਿਉਂਕਿ ਜਦੋਂ ਆਪਾਂ ਇਲਾਸਟਿਕ ਲਗਾਵਾਂਗੇ ਤਾਂ ਉਹਦੇ ਵਿੱਚ ਆ ਜਿਹੜੀ ਥੋੜੀ ਜਿਹੀ ਜੇਬ ਆ ਜਾਵੇ, ਤਾਂ ਕਰਕੇ ਆਪਾਂ ਇਹ 4.5 ਇੰਚ ਤੇ ਮਾਰਕ ਕਰਾਂਗੇ। 6.5 ਇੰਚ ਤੇ ਆਪਾਂ ਫੇਰ ਮਾਰਕ ਕਰਾਂਗੇ, ਹੱਥ ਪਾਉਣ ਵਾਸਤੇ ਜਗ੍ਹਾ ਰੱਖਣੀ ਆ ਆਪਾਂ ਨੇ, ਠੀਕ ਹੈ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਆਪਾਂ ਨੇ ਜੇਬ ਕੱਟ ਕੇ ਰੱਖੀ ਹੋਈ ਆ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਇੱਥੇ ਜੇਬ ਲਗਾਉਣੀ ਆ। ਜੇਬ ਲਗਾਉਣ ਤੋਂ ਪਹਿਲਾਂ ਆਪਾਂ ਨੇ ਇਹਨੂੰ ਥੋੜਾ ਜਿਹਾ ਉੱਪਰਲੀ ਸਾਈਡ ਆ ਮਾਰਕ ਤੋਂ ਵਧਾ ਕੇ ਰੱਖ ਲੈਣਾ ਤੇ 6.5 ਇੰਚ ਦਾ ਜਿਹੜਾ ਆਪਾਂ ਨੇ ਮਾਰਕ ਕੀਤਾ ਨਾ, ਆਪਾਂ ਨੇ ਇੱਥੇ ਸਿਲਾਈ ਲਗਾ ਦੇਣੀ ਆ। ਜਿੱਥੇ ਆਪਾਂ ਨੇ ਆ ਮਾਰਕ ਕੀਤੇ ਨੇ, ਆਪਾਂ ਨੇ ਉੱਥੋਂ ਹੀ ਸਿਲਾਈ ਲਾਉਣੀ ਸ਼ੁਰੂ ਕਰਨੀ ਆ। ਸਿਲਾਈ ਨੂੰ ਆਪਾਂ ਨੇ ਪੱਕੇ ਕਰ ਦੇਣਾ ਨਾਲ ਹੁੰਦੇ ਹੀ। ਇੱਥੇ ਆਪਾਂ ਨੇ ਫੇਰ ਆ ਕੇ ਪੱਕੀ ਕਰ ਦੇਣੀ ਹੈ ਸਿਲਾਈ। ਜਿੱਥੇ ਆਪਾਂ ਨੇ ਹਨਾ ਮਾਰਕ ਕੀਤੇ ਸੀ, ਉੱਥੇ ਆਪਾਂ ਨੇ ਟੱਕ ਲਗਾ ਲੈਣਾ। ਟੱਕ ਆਪਾਂ ਨੇ ਸਿਲਾਈ ਤੱਕ ਹੀ ਲਾਉਣਾ, ਸਿਲਾਈ ਦੇ ਉੱਪਰ ਨਹੀਂ ਲਗਾਉਣਾ, ਸਿਲਾਈ ਵੱਢਣੀ ਨਹੀਂ ਹੈਗੀ ਆਪਾਂ ਨੇ, ਠੀਕ ਹੈ ਜੀ। ਆ ਦੇਖੋ ਇਸ ਤਰ੍ਹਾਂ। ਤੇ ਹੁਣ ਆਪਾਂ ਨੇ ਜਿਹੜੀ ਇਹ ਪਾਕਟ ਲਗਾਈ ਹੈ ਇਹਦੇ ਨਾਲ, ਇਹਨੂੰ ਇਸ ਤਰ੍ਹਾਂ ਇੱਧਰਲੀ ਸਾਈਡ ਕੱਢ ਲੈਣਾ ਤੇ ਇਹਨੂੰ ਇੱਧਰਲੀ ਸਾਈਡ ਰੱਖ ਲੈਣਾ। ਜਿਹੜਾ ਅੰਦਰਲਾ ਕੱਪੜਾ, ਇਹਨੂੰ ਆਪਾਂ ਨੇ ਇੱਧਰਲੀ ਸਾਈਡ ਕੱਢ ਲੈਣਾ ਜੇਬ ਕੰਨੀ। ਹੁਣ ਆਪਾਂ ਨੇ ਇੱਥੇ ਇੱਕ ਸਿਲਾਈ ਹੋਰ ਲਗਾ ਦੇਣੀ ਆ ਦਾਬ ਦੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਆਪਾਂ ਨੇ ਜਿਹੜੀ ਇਹ ਜੇਬ ਲਗਾਈ ਆ, ਇਹਨੂੰ ਇੱਧਰਲੀ ਸਾਈਡ ਨੂੰ, ਅੰਦਰਲੀ ਸਾਈਡ ਨੂੰ ਆਪਾਂ ਨੇ ਮੋੜ ਦੇਣਾ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਜਿਹੜੇ ਆਪਾਂ ਨੇ ਟੱਕ ਲਗਾਏ ਸੀ, ਇਹ ਇਸ ਤਰ੍ਹਾਂ ਆਪਾਂ ਨੇ ਬਾਹਰ ਨੂੰ ਕੱਢ ਲੈਣੇ ਨੇ, ਕਿਉਂਕਿ ਜਦੋਂ ਆਪਾਂ ਨੇ ਸਿਲਾਈ ਲਗਾਉਣੀ ਆ, ਸਹੀ ਸਿਲਾਈ ਲੱਗੇ। ਆ ਆਪਾਂ ਨੇ ਹੁਣ ਦੇਖੋ ਜੇਬ ਅੰਦਰਲੀ ਸਾਈਡ ਕਰ ਦਿੱਤੀ ਤੇ ਆ ਆਪਾਂ ਹੁਣ ਇੱਥੇ ਸਿਲਾਈ ਲਗਾ ਦੇਣੀ ਆ। ਜਦੋਂ ਸਿਲਾਈ ਲਾਉਣੀ ਆ, ਆਪਾਂ ਨੇ ਇੱਥੋਂ ਪੱਕਾ ਕਰ ਦੇਣਾ ਨਾਲ ਹੁੰਦੇ। ਇੱਥੇ ਆ ਕੇ ਆਪਾਂ ਨੇ ਫੇਰ ਪੱਕਾ ਕਰ ਦੇਣਾ।
ਆਹ ਦੇਖੋ, ਆਹ ਆਪਾਂ ਨੇ ਸਿਲਾਈ ਇਸ ਤਰ੍ਹਾਂ ਲਗਾਉਣੀ ਆ। ਜਿਹੜੀ ਹੁਣ ਆਪਾਂ ਨੇ ਆਹ ਜੇਬ ਇੱਧਰ ਅੰਦਰਲੀ ਸਾਈਡ ਕੀਤੀ ਆ ਨਾ, ਪਹਿਲਾਂ ਆਪਾਂ ਨੇ ਇਹਨੂੰ ਇਸ ਤਰ੍ਹਾਂ ਪੁੱਠੇ ਪਾਸੇ ਨੂੰ ਅੰਦਰ ਨੂੰ ਫੋਲਡ ਕਰ ਲੈਣਾ। ਆਹ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਕਰ ਲੈਣਾ, ਇਹ ਇਸ ਤਰ੍ਹਾਂ ਅੰਦਰਲੀ ਸਾਈਡ ਨੂੰ ਹੀ ਮੋੜ ਲੈਣਾ ਆਪਾਂ ਨੇ ਇਹਨੂੰ। ਜਿਹੜੀ ਥੱਲੇ ਵਾਲੀ ਸਾਈਡ ਖੁੱਲੀ ਹੋਊਗੀ, ਉੱਥੇ ਆਪਾਂ ਨੇ ਕਾਟ ਪਾ ਲੈਣੀ ਆ ਇਸ ਤਰ੍ਹਾਂ। ਠੀਕ ਹੈ ਜੀ। ਇਹ ਗੋਲ ਕਾਟ ਪਾਉਣੀ ਆ ਆਪਾਂ ਨੇ। ਪਹਿਲਾਂ ਆਪਾਂ ਨੇ ਇਹਨੂੰ ਪੁੱਠਾ ਕਰਕੇ ਸਿਲਾਈ ਲਗਾ ਲੈਣੀ ਆ, ਅੰਡਰਗਰਾਉਂਡ ਹੋ ਜੂਗੀ ਇਹ ਸਿਲਾਈ। ਬਿਲਕੁਲ ਨਾਲ ਨਾਲ ਲਾਉਣੀ ਆ ਆਪਾਂ ਨੇ ਕੰਡੇ ਕੰਡੇ ਤੇ, ਇਸ ਤਰ੍ਹਾਂ। ਫਿਰ ਆਪਾਂ ਨੇ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਲੈਣਾ, ਜਿੱਧਰਲੀ ਸਾਈਡ ਨੂੰ ਜੇਬ ਨੇ ਮੁੜਨਾ, ਇਸ ਤਰ੍ਹਾਂ। ਫਿਰ ਆਪਾਂ ਨੇ ਇੱਥੇ ਇੱਕ ਸਿਲਾਈ ਹੋਰ ਲਗਾ ਦੇਣੀ ਆ। ਜਿਹੜੀ ਅੰਦਰਲੀ ਸਿਲਾਈ ਲਾਈ ਆ ਆਪਾਂ ਨਾ, ਅੰਡਰਗਰਾਉਂਡ ਹੋ ਜੂਗੀ। ਹੁਣ ਆਪਾਂ ਨੇ ਇਸ ਤਰ੍ਹਾਂ ਇਹਨੂੰ ਫੜ ਲੈਣਾ। ਆਹ ਦੇਖੋ, ਇੱਧਰਲੀ ਸਾਈਡ ਆਪਾਂ ਨੇ ਸਿਲਾਈ ਲਾ ਦੇਣੀ ਆ। ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਆਪਾਂ ਨੇ ਸਿਲਾਈ ਲਗਾ ਦੇਣੀ ਆ। ਬਹੁਤ ਹੀ ਸੌਖਾ ਤਰੀਕਾ। ਆਹ ਦੇਖ ਸਕਦੇ ਹੋ ਤੁਸੀਂ, ਜੇਬ ਆਪਾਂ ਨੇ ਲਗਾ ਦਿੱਤੀ ਆ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੌਖਾ ਤਰੀਕਾ ਗਾ ਜੇਬ ਲਗਾਉਣ ਦਾ। ਤੇ ਇਹਦੀ ਅੰਦਰਲੀ ਸਾਈਡ ਵੀ ਤੁਸੀਂ ਦੇਖ ਸਕਦੇ ਹੋ। ਆ ਵੀ ਆਪਾਂ ਨੇ ਅੰਡਰਗਰਾਉਂਡ ਸਿਲਾਈ ਲਗਾਈ ਸੀਗੀ ਤੇ ਆ ਵੀ ਆਪਾਂ ਨੇ ਅੰਡਰਗਰਾਉਂਡ ਹੀ ਲਾਈ ਆ ਸਿਲਾਈ, ਦੇਖ ਸਕਦੇ ਹੋ ਤੁਸੀਂ। ਅੰਦਰਲੀ ਸਾਈਡ ਤੇ ਵੀ ਦੇਖ ਲਓ, ਕੱਪੜਾ ਨਹੀਂ ਹੈਗਾ ਤੇ ਦੇਖ ਸਕਦੇ ਹੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Bye bye.